ਜ਼ਾਲਿਮ ਸਿਰੇ ਦਾ ਬਾਦਸ਼ਾਹ ਔਰੰਗਾ ਸੀ, ਹਿੰਦੂ ਇੱਕ ਵੀ ਨੀ ਰਹਿਣ ਦੇਣਾ ਸ਼ਰੇਆਮ ਕਹਿੰਦਾ ਸੀ। ਦੁਖੀ ਹੋ ਕੇ ਕਸ਼ਮੀਰੀ ਅਨੰਦਪੁਰ ਅੱਪੜੇ, ਹੈ ਕੋਈ ਗੁਰੂ ਜੀ ਦਾ ਸਿੱਖ ਜਿਹੜਾ ਮੂਹਰੇ ਹੋ ਕੇ ਟੱਕਰੇ। ਚੌਂਕ ਚਾਂਦਣੀ ਦੇ ਵਿੱਚ ਕਿੱਦਾਂ ਸੀਸ ਨੂੰ ਕਟਾਇਆ ਸੀ, ਕਿੰਜ ਭਾਈ ਜੈਤਾ ਸੀਸ ਦਿੱਲੀਓਂ ਲਿਆਇਆ ਸੀ। ਗਊ ਤੇ ਗਰੀਬ ਵਾਸਤੇ, ਗਊ ਤੇ ਗਰੀਬ ਵਾਸਤੇ ਤੁਸੀਂ ਵੀ ਮੈਦਾਨ ਵਿੱਚ ਡਟਿਆ ਕਰੋ। ਕਿੰਜ ਦੇ ਕੇ ਕੁਰਬਾਨੀਆਂ ਬਣਾਇਆ ਖਾਲਸਾ, ਬੱਚਿਆਂ ਨੂੰ ਦੱਸਿਆ ਕਰੋ। ਮੇਰੇ ਸਾਹਿਬੇ ਕਮਾਲ ਨੇ ਕਮਾਲ ਕਰਤੀ, ਗਿੱਦੜ ਬਣੀ ਹੋਈ ਜਨਤਾ ਦੇ ਵਿੱਚ ਰੂਹ ਸ਼ੇਰਾਂ ਵਾਲੀ ਭਰਤੀ। ਨੀਂਹ ਲਾਤੀ ਮੁਗਲਾਂ ਦੀ ਨੀਹਾਂ ਵਿੱਚ ਲਾਲਾਂ ਨੂੰ।